ਕਾਕਾ ਬੜੌਲ, ਸੁੱਖਾ ਬੜੌਲ ਬਾਈ ਜੀ, ਪੜੌਲ ਵਾਲਿਓ, ਬਿੱਲਾ ਬੜੌਲ, ਬਿੱਲਾ ਕਿੱਧਰ ਆ? ਵਾਹ ਜੀ ਵਾਹ। ਮਗਰ ਬੱਚਾ ਜਾਂਦਾ ਬਾਬਾ ਜੋਗੀ ਪੀਰ ਖਾਨਪੁਰ ਵਾਲਾ ਬੱਚਾ, ਤੇ ਪਰਲਾ ਬੱਚਾ ਗੁਰੀ ਜਸਪਾਲ ਵਾਂਗਰ ਗੋਗੀ ਹਰਨਾਮਪੁਰਾ। ਗੱਡੀਆਂ ਕਰਾ ਦਿਓ ਜੀ ਲਾਗ, ਗੱਡੀਆਂ ਕਰਾ ਦਿਓ, ਗੱਡੀਆਂ ਗੱਡੀਆਂ ਆਪਣੀਆਂ ਪਿੱਛੇ ਕਰਾ ਦਿਓ ਬਾਈ ਜੀ ਜਾ ਕੇ।
ਠੀਕ ਹੈ।
ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਜੀ, ਕੀ ਹਾਲ ਹੈ? ਉਹ ਮਹਾਰਾਜ, ਕੀ ਹਾਲ ਹੈ?
ਛੱਡੋ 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 ਮੇਰਾ ਵੀ, ਗੱਡੀਆਂ ਆਪਣੀਆਂ ਕਰ ਲਿਓ ਲਾ ਨੇ।
ਹੋਰ ਮੈਂ ਦੇ ਯਾਦ ਕਰ ਰਿਹਾ ਤਾਂ ਮੈਂ ਕਿਹਾ ਟਰਾਲੀ ਪਰ ਉਹ ਨਹੀਂ ਆ, ਆਵਾਜ਼ ਪਰ ਤੇਰੀ ਨਕਲ ਹੈ।
ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਅੱਜ ਉਹ ਮੈਂ ਹਰੇਕ ਸਿੰਘ ਜੀ ਮੌਲੀਵਾਲ ਵੱਲੋਂ ਪੰਜ ਸੌ ਬੱਲੂ ਪੁੱਜਿਆ ਤੇ ਹਰੇਕ ਸਿੰਘ ਜੀ ਮੌਲੀ ਪਹਿਲਵਾਨ।
ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਪਿੰਡ ਬੂ ਆਪਣਾ ਬੂਰ ਮਾਜਰਾ ਵਿਖੇ ਜੋ ਪੁਰਾਤਨ ਖੇਡ ਹੈ ਆਪਣੇ ਕਿਸਾਨਾਂ ਵੀਰਾਂ ਦੀ ਬਲਦਾਂ ਦਾ ਟੂਰਨਾਮੈਂਟ, ਉਸ ਦੇ ਵਿੱਚ ਅੱਜ ਸਾਡੇ ਸਾਬਕਾ ਸੀਐਮ ਚਰਨਜੀਤ ਸਿੰਘ ਜੀ ਚੰਨੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੁਸੀਂ ਅੱਜ ਇੱਥੇ ਬੂਰ ਮਾਜਰਾ ਵਿਖੇ ਪਹੁੰਚੇ ਹੋ ਜੀ ਬਲਦਾਂ ਦਾ ਟੂਰਨਾਮੈਂਟ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਜੀ।
ਅੱਜ ਸਾਡੇ ਹਲਕਾ ਚਮਕੌਰ ਸਾਹਿਬ ਦੇ ਪਿੰਡ ਬੂਰ ਮਾਜਰਾ ਦੇ ਵਿੱਚ ਬਹੁਤ ਜ਼ਬਰਦਸਤ ਬੈਲਾਂ ਦੀਆਂ ਦੌੜਾਂ ਹੋ ਰਹੀਆਂ ਤੇ ਲਗਭਗ ਇੱਕ ਸੌ ਪੰਜ ਜੋੜੀਆਂ ਇੱਥੇ ਦੌੜਨ ਵਾਸਤੇ ਆਈਆਂ ਤੇ ਬੜੇ ਉਤਸ਼ਾਹ ਦੇ ਨਾਲ ਪਿੰਡ ਵਾਲਿਆਂ ਨੇ ਕਰਾਇਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। Thank you. ਅੱਜ ਬੂਰ ਮਾਜਰੇ ਸਾਡਾ ਪਿੰਡ ਹੈ ਚਮਕੌਰ ਸਾਹਿਬ ਹਲਕੇ ਦਾ, ਇੱਥੇ ਅ, ਬਲਦਾਂ ਦੀਆਂ ਦੌੜਾਂ ਹੋਈਆਂ। ਇਹ ਦੋਨੋਂ ਜਿਹੜੇ ਸਾਡੇ ਬਹਿੜੇ ਹੈ, ਇਹ ਤੀਸਰੇ ਨੰਬਰ ਤੇ ਆਏ ਹੈ। ਕੁੱਲ ਇੱਕ ਸੌ ਪੰਜ ਜੋੜੀਆਂ ਜਿੱਤੀਆਂ, ਇਹ ਜੋੜੀ ਤੀਸਰੇ ਨੰਬਰ ਤੇ ਆਈ ਹੈ। ਮੈਂ ਸਰਵਰ ਸਰਵਰ ਪਿੰਡ ਦੇ ਹੈਗੇ ਆ ਬਰਨਾ ਸਮਰਾਲੇ ਦੇ ਕੋਲ, ਤਾਂ
ਭੰਡਾਰੀ ਕਲਾਂ ਜੀ।
ਜਿਹੜਾ ਕਿ ਗਿੱਲ ਸਰਵਰਪੁਰ, ਤਾਂ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਕਿ ਇਹ ਇੱਕ ਸ਼ੌਕ ਹੈ ਪੰਜਾਬੀਆਂ ਦਾ ਬਲਦਾਂ ਨੂੰ ਦੌੜਾਉਣ ਦਾ। ਹਾਲਾਂਕਿ ਬੜਾ ਮਹਿੰਗਾ ਸ਼ੌਕ ਹੈ, ਬਹੁਤ ਸੇਵਾ ਕਰਨੀ ਪੈਂਦੀ ਇਹਨਾਂ ਨੂੰ, ਪੁੱਤਾਂ ਤੋਂ ਵੀ ਵੱਧ ਪਾਲਣਾ ਪੈਂਦਾ ਸੇਵਾ ਕਰਕੇ, ਤੇ ਹਰ ਰੋਜ਼ ਪੂਰਾ ਧਿਆਨ ਰੱਖਣਾ ਪੈਂਦਾ, ਦੌੜਾਉਣੇ ਪੈਂਦੇ ਆ ਤੇ ਦੌੜ ਵਾਸਤੇ ਤਿਆਰ ਕਰਨੇ ਪੈਂਦੇ ਆ।
ਬਹੁਤ ਧੰਨਵਾਦ ਜਿਨ੍ਹਾਂ ਨੇ।
ਬਹੁਤ ਵਧਾਈ ਹੋਵੇ ਬਾਈ।
ਲਓ ਜੀ, ਦੂਜੇ ਨੂੰ ਪ੍ਰਧਾਨ ਮੰਤਰੀ ਭੱਜਿਆ ਤਾਂ ਪ੍ਰਧਾਨ ਮੰਤਰੀ ਮ- ਮੁੱਖ ਮੰਤਰੀ ਸਾਹਿਬ ਵੱਡਾ ਮਾਣ ਕਰਦੇ ਆ ਮੇਰਾ, ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ। ਤੇ ਨਾਲ ਬਾਈ ਜੀ ਰਾਸ਼ਟਰਪਤੀ ਵੱਜਿਆ ਤਾਂ ਰਾਸ਼ਟਰਪਤੀ ਕਿਹਦਾ ਵੱਜਿਆ?